ਅੰਤਰਾਤਮਾ ਦੀ ਆਵਾਜ਼ ਚਿੱਤ ਵਾਸਤੇ ਹੀ ਮੈਸੇਜ ਹੈ। ਚਿੱਤ ਚੋਂ ਨਹੀਂ ਪੈਦਾ ਹੁੰਦਾ, ਚਿੱਤ ਚੋਂ ਤਾਂ ਜਦ ਪੈਦਾ ਹੋਊਗਾ ਜਦ ਦੇਖੋਗੇ, ਉਹਦੇ ਵਾਸਤੇ ਹੀ ਮੈਸੇਜ ਹੈ। ਉਹ ਮਨ ਨੂੰ ਆਉਂਦਾ, ਉਹਦੇ ਧਿਆਨ ਨੂੰ ਮੈਸੇਜ ਆਉਂਦਾ। ਜਿਵੇਂ ਕੋਈ ਧਿਆਨ ਬਾਹਰ ਚਲੇਗਾ, ਟੀਚਰ ਉਹਨੂੰ ਕਹਿੰਦਾ ਤੇਰਾ ਧਿਆਨ ਕਿੱਥੇ ਹੈ, ਪਿੱਛੋਂ ਆਉਂਦਾ ਮੈਸੇਜ ਇਹਨੂੰ ਗਾਈਡ ਇਸ ਨੂੰ ਕਰਦਾ ਵੀ ਤੂੰ ਆਇਆ ਸੀ ਕਿਸ ਕੰਮ, ਲਾਇਆ ਹੋਇਆ ਧਿਆਨ ਤਾਂ ਕਿਤੇ। ਅਸਲ 'ਚ ਜਦੋਂ ਕਹਿੰਦੇ ਜੈਤਾਂ ਲਾਈ ਤੇ ਤੇ ਤੀ ਲੱਗੀ, ਫਿਰ ਕਿਹਨੂੰ ਕਹਿੰਦੀ ਆ? ਇੱਥੋਂ ਸਮਝ ਆਉਣੀ ਅਸਲ 'ਚ ਤਨ ਮਨ ਹੈ ਨਹੀਂ ਕੋਈ ਚੀਜ਼, ਉਹਦਾ ਹੀ ਧਿਆਨ, ਕਹਿੰਦਾ ਤੇਰਾ ਹੀ ਧਿਆਨ ਸੀ ਜਿੱਦ ਲਾਇਆ ਸੀ ਲੱਗੇ, ਅਸੀਂ ਤੇਰੇ ਤੋਂ ਵੱਖਰੇ ਹਾਂ ਕਿੱਥੇ, ਦੂਜਾ ਹੈ ਹੀ ਨਹੀਂ ਕੋਈ, ਐਵੇਂ ਭੁਲੇਖਾ ਦੂਜਾ, ਦੂਜਾ ਨਹੀਂ ਕੋਈ ਹੈਗਾ, ਉਹ ਹੀ ਹੈ। ਉਸੇ ਨੂੰ ਪਿੱਛੋਂ ਮੈਸੇਜ ਆਉਂਦਾ, ਕਰਦਾ ਕੀ ਹੈ ਤੂੰ, ਕੀ ਕਰਨ ਆਇਆ ਸੀ, ਪਿੱਛੋਂ ਆਉਂਦਾ ਉਹ ਮੈਸੇਜ ਇਹਨੂੰ ਜਗਾਉਣ ਵਾਸਤੇ। ਉਹ ਤਾਂ ਸੱਚਖੰਡ ਵਾਲਿਆਂ ਦਾ, ਸੱਚਖੰਡ ਵਾਲੇ ਵਿਹਲੇ ਬੈਠੇ ਨੇ, ਉਹ ਕੀ ਕਰਦੇ ਨੇ? ਸੱਚਖੰਡ ਵਾਲਿਆਂ ਨੇ ਇਹਨਾਂ ਨੂੰ ਸਭ ਕੁਝ ਇੰਤਜ਼ਾਮ ਕੀਤਾ, ਸਰੀਰ ਦਿੱਤਾ, ਟਾਈਮ ਦਿੱਤਾ, ਉਹ ਫੇਰ ਵੀ ਉਹਨਾਂ ਦਾ ਟਾਈਮ ਟਾਈਮ ਸਿਰ ਇਹਨੂੰ ਜਗਾਉਂਦੇ ਰਹਿੰਦੇ ਨੇ, ਜਾਗੇ ਨਾ ਜਾਗੇ, ਇਹ ਜਾਗੇ ਨਾ ਜਾਗੇ, ਮੰਨੇ ਨਾ ਮੰਨੇ, ਟਾਈਮ ਟਾਈਮ ਸਿਰ ਇਹਨੂੰ ਆਉਂਦੀ ਹੀ ਰਹਿੰਦੀ ਹੈ, ਸੰਕੇਤ ਆਉਂਦਾ ਰਹਿੰਦਾ, ਮੈਸੇਜ ਆਉਂਦਾ ਰਹਿੰਦਾ। ਸਭਾ ਕਾ ਰਾਮ ਬੋਲੇ, ਰਾਮ ਕੀ ਕਰਦਾ ਬੋਲ ਕੇ ਬਈ? ਰਾਮ ਕੌਣ ਹੈ ਜਿਹੜਾ ਬੋਲਦਾ? ਉਹ ਕਹਿੰਦਾ ਤੇਰੇ ਅੰਦਰ ਹੀ ਹੈ ਸਭ ਕੁਝ, ਸਭ ਕੁਝ ਜਦ ਘਰ ਮੇ ਹੈ ਤੇ ਫਿਰ ਸ਼ਬਦ ਗੁਰੂ ਨਹੀਂ ਘਰ ਮੇ। ਉਹ ਮੈਸੇਜ ਸੱਚਖੰਡ ਦਾ ਹੀ ਹੈ, ਹੋਰ ਕੁਝ ਨਹੀਂ ਹੈ। ਚਿੱਤਰ ਹਾਂ ਉਧਰਲੇ ਪਾਸੇ ਟੱਚ ਕਰਦਾ ਕਿ ਜਿਹੜਾ ਦੇਖੋ ਨਾ, ਦੋ ਪਾਸੇ ਨੇ ਕਮਾਇਆ ਵਾਲਾ ਇੱਕ ਇੱਧਰ ਟੱਚ ਕਰਨਾ ਉਹਨੇ, ਇੱਧਰ ਨਹੀਂ ਕਰਨਾ। ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਉਹ ਸਰਵਣ ਨੇ ਜਿੱਧਰ ਸਰਵਣਾ ਚ ਉਹ ਮੈਸੇਜ ਆਉਂਦਾ, ਕੰਨਾਂ 'ਚ ਇੱਧਰਲਾ ਮੈਸੇਜ ਆਉਂਦਾ। ਇੱਕ ਪਾਸੇ ਸਰਵਣ ਨੇ, ਇੱਕ ਪਾਸੇ ਕੰਨ ਨੇ। ਕੰਨਾਂ ਵਾਲੇ ਪਾਸੇ ਤਾਂ ਆਹ ਮੈਸੇਜ ਆਉਂਦਾ ਜਿਹੜਾ ਆਪਾਂ ਬੋਲਦੇ ਹਾਂ ਸੰਸਾਰੀ, ਜਿਹੜਾ ਆਕਾਸ਼ ਬਾਣੀ ਕੰਨਾਂ 'ਚ ਆਉਂਦੀ ਹੈ, ਉਹ ਜਿਹੜੀ ਕਾਸ਼ੀ ਤੇ ਤੁਹਾਨੂੰ ਪੈਂਦੀ ਹੈ ਉਹ ਸਰਵਣਾ 'ਚ ਆਉਂਦੀ ਹੈ ਪਿਛਲੇ ਪਾਸੇ। ਇੱਕੋ ਸਿੱਕਾ ਇੱਕੋ ਹੀ ਹੈ, ਦੋ, ਇੱਕ ਪਾਸੇ ਮੈਸੇਜ ਦੂਆ ਆਉਂਦਾ, ਇੱਕ ਪਾਸੇ ਦੂਆ ਆਉਂਦਾ। ਜਿਹੜਾ ਮੈਸੇਜ ਮੋਬਾਈਲ ਦੇ ਵਿੱਚ ਆਉਂਦਾ ਉਹ ਸੁਣਦਾ ਨਹੀਂ, ਬਾਹਰ ਨਹੀਂ ਸੁਣਦਾ। ਮੋਬਾਈਲ 'ਚ ਆ ਕੇ ਆਵਾਜ਼ ਬਣਦੀ ਹੈ, ਪਹਿਲਾਂ ਕਿੱਥੇ ਆਉਂਦੀ ਹੈ ਆਵਾਜ਼? ਜੇ ਪਹਿਲਾਂ ਆਵਾਜ਼ ਹੋਵੇ ਸਾਨੂੰ ਨਾ ਸੁਣਨੀ ਪਵੇ, ਮੋਬਾਈਲ ਦੀ ਕੀ ਲੋੜ ਹੈ? ਮੋਬਾਈਲ ਜਿਹੜੀ ਆਵਾਜ਼ ਆਉਂਦੀ ਹੈ, ਮੈਸੇਜ ਆਵਾਜ਼ ਆਉਂਦੀ ਹੈ, ਕਿੱਥੋਂ ਆਉਂਦੀ ਹੈ ਦੱਸੋ? ਮੋਬਾਈਲ ਦੇ ਵਿੱਚ ਆ ਕੇ ਆਵਾਜ਼ ਬਣਦੀ ਹੈ ਉਹ। ਜੇ ਬਾਹਰ ਵੀ ਆਵਾਜ਼ ਹੋਵੇ ਕੰਨਾਂ ਨੂੰ ਸੁਣਨ ਵਾਲੀ, ਫਿਰ ਮੋਬਾਈਲ ਦੀ ਕੀ ਲੋੜ ਹੈ? ਇਹ ਤਾਂ ਇਹੋ ਜਿਹੀ ਗੱਲ ਹੈ।
ਉਹਦੇ ਦੂਏ ਪਾਸੇ ਕੋਈ ਗੱਲ ਹੋਰ ਆਉਂਦੀ ਹੈ, ਇਧਰਲੇ ਪਾਸੇ ਹੋਰ ਬੋਲਦਾ ਹੈ। ਜੋ ਮੈਸੇਜ ਆ ਰਿਹਾ ਉਹ ਤਾਂ ਹੋਰ ਹੈ, ਬਿਨਾਂ ਕੰਨਾਂ ਤੋਂ ਸੁਣਨ ਵਾਲਾ। ਮੋਬਾਈਲ ਨਹੀਂ ਬੋਲਦਾ, ਮੈਸੇਜ ਤਾਂ ਲੈਂਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ, ਬਾਣੀ ਫੜਦਾ, ਬੋਲ ਕੇ ਸੁਣਦਾ, ਐਵੇਂ ਹੀ ਇਹ ਕਰਦਾ। ਹੋਰ ਕੀ ਕਰਦਾ? ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ ਸੁਣਦਾ, ਕੰਨਾਂ ਨੂੰ ਸੁਣਨ ਵਾਲੀ ਬਣਾ ਕੇ ਦਿੰਦਾ। ਮੋਬਾਈਲ ਹੈ, ਹੋਰ ਕੀ ਹੈ? ਗੁਰਮੁਖ ਕੋ ਮੋਬਾਈਲ ਤੋਂ ਸਿਵਾ ਹੋਰ ਕੁਝ ਨਹੀਂ ਹੈਗਾ। ਮੋਬਾਈਲ 'ਚੋਂ ਕੋਈ ਆਵਾਜ਼ ਨਹੀਂ ਪੈਦਾ ਹੁੰਦੀ, ਆਵਾਜ਼ ਉੱਥੇ ਹੀ ਹੁੰਦੀ ਹੈ ਪਿੱਛੋਂ। ਹੁਣ ਮੋਬਾਈਲ ਨੂੰ ਤੁਸੀਂ ਜੇ ਸਮਝ ਲਿਆ, Nanak ਨੂੰ ਸਮਝ ਲਿਆ ਪਰਮੇਸ਼ਰ, ਇਹੀ ਗਲਤੀ ਕੀਤੀ ਹੈ ਤੁਸੀਂ, ਹੋਰ ਕੀ ਕੀਤਾ? ਮੋਬਾਈਲ ਦੇ ਵਿੱਚ ਉਹ ਕੁਝ ਬੋਲਦੇ ਨੇ, ਆਇਆ ਉਹ Nanak ਨੇ ਬੋਲਤਾ, ਉਹੀ ਮੋਬਾਈਲ ਨੇ ਬੋਲਤਾ। ਕਿਉਂਕਿ ਤੁਹਾਡਾ ਬਣਾਇਆ ਹੈ ਮੋਬਾਈਲ, ਸਾਡਾ ਬਣਾਇਆ ਹੈ, ਸਾਨੂੰ ਉਹਦੇ ਬਾਰੇ ਪਤਾ ਹੈ, ਉੱਥੇ ਸਾਨੂੰ ਸ਼ੱਕ ਨਹੀਂ ਪੈਂਦੀ। ਮੋਬਾਈਲ ਨੂੰ ਨਹੀਂ ਕਹਿੰਦੇ ਫਲਾਣਾ ਬੰਦਾ ਬੋਲਦਾ, ਬੰਦਾ ਉਹੀ ਬੋਲਦਾ ਪਿੱਛੇ, ਪਰ ਤੁਹਾਨੂੰ ਤਾਂ ਮੋਬਾਈਲ ਦੱਸਦਾ, ਇਹਨੂੰ ਕਦੇ ਨਹੀਂ ਕਹਿੰਦੇ ਉਹੀ ਹੈ। ਆਹੀ ਗੱਲ ਇਹੀ ਮੰਨ ਕੇ ਚੱਲੋ Nanak ਨੂੰ, ਗੁਰਮੁਖ ਨੂੰ, ਇਹ ਕਦੇ ਨਹੀਂ ਮੰਨਦੇ। ਹੁਣ ਤਾਂ ਸਾਹਮਣੇ ਪਿਆ ਮੋਬਾਈਲ, ਹੁਣ ਤਾਂ ਕੋਈ ਰੌਲੇ ਵਾਲੀ ਗੱਲ ਹੀ ਨਹੀਂ, ਉਦੋਂ ਹੈ ਨਹੀਂ ਸੀ, ਪਰ ਅੱਜ ਤਾਂ ਸਾਡੇ ਸਾਹਮਣੇ ਹੈ। ਮੋਬਾਈਲ ਨੂੰ ਨਹੀਂ ਕਹਿੰਦੇ ਫਲਾਣਾ ਬੰਦਾ ਬੋਲਦਾ, ਬੋਲਦਾ ਉਹੀ ਹੈ ਵਿੱਚ,
ਬੁਲਾਇਆ ਬੋਲੇ ਸਾਨੂੰ।
ਤਾਂ ਬੁਲਾਇਆ ਬੋਲਦਾ ਮੋਬਾਈਲ ਤਾਂ, ਕੋਈ ਪਿੱਛੇ ਬੋਲਦਾ ਤਾਂ ਬੋਲਦਾ ਹੈ। ਉਹੀ ਗੱਲ ਕਹਿੰਦਾ ਜਿਹੜੀ ਉਹਨੇ ਕਹੀ ਹੈ, ਆਪਣੇ ਕੋਲੋਂ ਕੀ ਕਹਿ ਦੂਗਾ ਮੋਬਾਈਲ ਬਈ? ਪਰ ਇਹੋ ਜਿਹਾ ਹੀ ਕੁਛ ਹੈ, ਇਹ ਸਿਰਫ ਡਿਵਾਈਸ ਹੈ, ਉਹ ਇੱਕ ਇੱਕ ਮਸ਼ੀਨ ਹੈ, ਮਸ਼ੀਨ ਦੇ ਤੌਰ ਤੇ ਕੰਮ ਕਰਦਾ। ਉਹਨਾਂ ਨੇ ਤਾਂ ਬਥੇਰਾ ਕਿਹਾ ਸੀ ਬੋਲਦੇ ਨਹੀਂ, ਅਸੀਂ ਬੋਲਦੇ ਨਹੀਂ, ਪਰ ਲੋਕਾਂ ਨੂੰ ਹਟਦੇ ਨਹੀਂ। ਅਸਲ ਜਿਨ੍ਹਾਂ ਨੇ ਆਪ Guru ਬਣਨਾ ਸੀ, ਜਿਨ੍ਹਾਂ ਨੇ ਆਪ ਸੰਤ ਬਣਨਾ ਸੀ, ਉਹਨਾਂ ਨੇ ਕਾਢ ਕੱਢੀ ਸੀ ਇਹ। ਹੁਣ ਤਾਂ ਮੋਬਾਈਲ ਹੀ ਪਿਆ ਸਾਰਿਆਂ ਦੇ ਸਾਹਮਣੇ, ਹੁਣ ਤਾਂ ਆਦਮੀ ਨੇ ਬਣਾ ਲਿਆ ਸਭ ਕੁਛ। ਹੁਣ ਇਹਨਾਂ ਚੋਰਾਂ ਕੋਲ ਕੁਛ ਨਹੀਂ ਹੈਗਾ, ਜਵਾਕਾਂ ਨੂੰ ਵੀ ਪਤਾ ਇਹ ਗੱਲ ਸਾਰੀ ਸਮਝ ਲੈਣਗੇ ਵੀ ਆਹ ਮੋਬਾਈਲ ਹੈ, ਪਿੱਛੋਂ ਬੋਲਦਾ ਕੋਈ ਦੁਨੀਆ ਦੇ ਕਿਸੇ ਕੋਲ, ਉਹ ਦੁਨੀਆ ਦੇ ਕਿੱਥੇ, ਉਹ ਉੱਥੋਂ ਜਾ ਕੇ ਕਿੱਥੇ ਬਾਹਰ ਉੱਤੇ ਚੜ੍ਹ ਕੇ ਚੰਦਰਮੇ ਤੇ ਵੀ ਗਾਹਾਂ ਤੇ ਲੋਕ ਉੱਥੋਂ ਮੈਸੇਜ ਆਉਂਦੇ ਨੇ, ਉੱਥੋਂ ਬੋਲਦੇ ਨੇ, ਇੱਥੇ ਸੁਣਦੇ ਨੇ, ਇੱਥੇ ਵਾਲੇ ਉੱਥੇ ਗੱਲ ਕਰਦੇ ਨੇ। ਇਹ ਪੋਸੀਬਲ ਹੈ।